ਪੰਜਾਬ ਦੀ ਹਰ ਤਾਜ਼ਾ ਖਬਰ ਦੇ ਲਈ latest punjabi news ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਜਸਵੀਰ ਸਿੰਘ ਆ ਜੀ, ਮੇਰੇ ਬ੍ਰਦਰ ਦੀ ਰਾਤ ਡੈਥ ਹੋ ਗਈ ਜੀ। ਉਹਦੀ ਪਾਵਰ ਹਾਊਸ ਰੋਡ ਤੇ ਸੀਗਾ ਜੀ ਉਹ। ਉੱਥੇ ਗਗਨਦੀਪ ਨਾਂ ਦਾ ਮੁੰਡਾ ਗੱਡੀ ਲੈ ਕੇ ਆਇਆ ਜੀ, ਉਹਦੇ ਕੋਲੇ ਬੈਠਾ ਸੀਗਾ ਜੀ। ਉਹ ਦਾਰੂ ਉਹਨੇ ਜ਼ਿਆਦਾ ਪੀ ਲਈ ਤੇ ਮੇਰਾ ਬ੍ਰਦਰ ਉਹਨੂੰ ਛੱਡਣ ਜਾਂਦਾ ਸੀਗਾ ਜੀ ਉਹਦੇ ਘਰੇ, ਤੇ ਉਹਨੇ ਬਾਹਰ 'ਚ ਆ ਕੇ ਜੀ ਕਹਿੰਦਾ ਵੀ ਮੈਨੂੰ ਤੂੰ ਸ਼ਰਾਬੀ ਸਮਝ ਕੇ ਛੱਡਣ ਆਇਆ, ਬੇਇੱਜ਼ਤੀ ਮੰਨੀ ਉਹਨੇ ਆਪਦੀ। ਤੇ ਉਹਦੇ ਡੱਬ 'ਚ ਪਿਸਟਲ ਸੀਗਾ ਜੀ ਬੱਤੀ ਬੋਰ ਦਾ, ਉਹਨੇ ਸਿੱਧਾ ਮੇਰੇ ਬ੍ਰਦਰ ਦੇ ਫਾਇਰ ਮਾਰਿਆ ਜੀ ਛਾਤੀ 'ਚ, ਦਿਲ ਤੇ ਵੱਜਾ ਜੀ, ਥਾਂ ਤੇ ਉਹਦੀ ਡੈਥ ਹੋ ਗਈ ਜੀ। ਤੇ ਇੱਕ ਮੁੰਡਾ ਨਾਲ ਜਿਹੜਾ ਹੋਰ ਸੀ ਦੋਸਤ ਸੀ, ਉਹਦੇ ਫਾਇਰ ਵੱਜਾ ਜੀ ਮੋਢੇ ਤੇ, ਦੋ ਫਾਇਰ ਉਹਦੇ ਵੱਜਾ ਜੀ, ਉਹ ਦਿੱਲੀ ਹਾਰਟ ਇੰਸਟੀਚਿਊਟ ਹਸਪੀਟਲ 'ਚ ਦਾਖਲ ਹੈ ਜੀ। ਤੇ ਮੇਰੀ ਬੇਨਤੀ ਹੈ ਜੀ ਐਸਐਸਪੀ ਸਾਹਿਬ ਤੋਂ, ਪੁਲਿਸ, ਪੰਜਾਬ ਪੁਲਿਸ ਤੋਂ ਜੀ, ਇਹਨੂੰ ਮੁੰਡੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਰਾਦਾ ਕਤਲ ਕੀਤਾ ਜੀ ਇਹਨੇ, ਸਿੱਧਾ ਫਾਇਰ ਮਾਰਿਆ ਜੀ ਨਾਲ ਦੀ ਨਾਲ ਮੇਰੇ ਦੋ। ਗਗਨਦੀਪ ਹੈ ਜੀ। ਤੇ ਇਹ ਜੀ ਮੇਰੀ ਬੇਨਤੀ ਆ ਜੀ ਐਸਐਸਪੀ ਸਾਹਿਬ ਅੱਗੇ ਵੀ ਜਿਹੜਾ ਇਹ ਨਜਾਇਜ਼ ਅਸਲਾ ਜੀ, ਇਹਨਾਂ ਤੇ ਇਨਕੁਆਇਰੀ ਕੀਤੀ ਜਾਵੇ, ਇਹਨਾਂ ਦਾ ਅਸਲਾ ਜ਼ਬਤ ਕੀਤਾ ਜਾਵੇ, ਜਿਹਨੂੰ ਅਸਲੇ ਦੀ ਕੋਈ ਵੈਲਿਊ ਨਹੀਂ ਪਤਾ ਜੀ। ਇਹ ਗੁੰਡਾਗਰਦੀ ਲਈ ਇਹਨਾਂ ਨੇ ਯੂਜ਼ ਕਰਦੇ ਆ ਜੀ ਅਸਲਾ ਜੀ।
ਖੜ੍ਹ ਜਾ ਦੋ ਮਿੰਟ, ਖੜ੍ਹ ਜਾ, ਕਰ ਲਾਂਗੇ, ਹਵਾ ਹੀ ਨਿਕਲ ਜਾਂਦੀ।
ਮੈਂ ਘਰੇ ਜਾ ਰਿਹਾ ਸੀਗਾ ਜੀ, ਮੈਨੂੰ ਤੇ ਸਾਡੇ ਸਾਹਮਣੇ ਸਰਵਿਸ ਸਟੇਸ਼ਨ ਆ ਜਿਹੜਾ, ਉੱਥੇ ਮੁੰਡੇ ਸੀਗੇ, ਪਹਿਲਾਂ ਵੀ ਮੈਨੂੰ ਬੁਲਾਉਂਦੇ ਚਲਾਉਂਦੇ ਸੀਗੇ, ਠੀਕ ਆ। ਇਹਨਾਂ ਨੇ ਹੱਥ ਮਾਰ ਕੇ ਬੁਲਾ ਲਿਆ ਮੈਨੂੰ, ਅਸੀਂ ਦੋ ਜਣੇ ਸੀ, ਅਸੀਂ ਖੜ੍ਹ ਗਏ ਉੱਥੇ, ਠੀਕ ਆ। ਤੇ ਇਹ ਖਾਈ ਪੀ ਜਾਂਦੇ ਸੀ ਆ ਜੋ ਵੀ ਆ, ਠੀਕ ਆ। ਉੱਥੇ ਬੈਠੇ ਰਹੇ, ਸਾਡੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ ਪਹਿਲਾਂ, ਕੋਈ ਸ- ਮੇਰੇ ਦਿਲ 'ਚ ਨਾ ਕੋਈ ਇਹਨਾਂ ਦੇ ਕੋਈ ਅਸੀਂ ਕੋਈ ਗੱਲਬਾਤ ਹੈ ਨਹੀਂ ਸੀ। ਪਤਾ ਨਹੀਂ ਬੈਠਿਆਂ ਨੂੰ ਕੀ ਹੋਇਆ ਕੀ ਨਹੀਂ ਹੋਇਆ ਇਹਨਾਂ ਨੂੰ, ਐਂ ਕਰਕੇ ਮੇਰੇ ਨਾਲ ਗੱਲਾਂ ਹੋਰ ਹੀ ਕਰਨ ਲੱਗ ਗਏ ਇਹ ਕਰਦੇ ਕਰਦੇ। ਤੇ ਉਦੋਂ ਵੀ ਮੇਰੇ ਉੱਥੇ ਵੀ ਦਾਲੇ ਹੋਣ ਲੱਗੇ, ਠੀਕ ਹੈ। ਇੱਕ ਮੁੰਡਾ ਸਾਡੇ ਨਾਲ ਵਿੱਚੋਂ ਵਗ ਗਿਆ, ਠੀਕ ਹੈ ਜੀ। ਤੇ ਉਹ ਕਹਿੰਦੇ ਵੀ ਉਹ- ਉਹ ਤੇਰੇ ਨਾਲ ਦਾ ਤਾਂ ਇੱਕ ਗਿਆ, ਕਹਿੰਦੇ ਵੀ ਹੁਣ ਦੇਖ ਤਾਂ ਕਿਵੇਂ ਵੀ ਆ। ਮੈਂ ਕਿਹਾ ਇਹਦੀ ਗੱਲ ਆ।
ਇਹੋ ਜਿਹੀ ਨੌਬਤ ਕੀ ਹੈਗੀ ਗੋਲੀ ਚਲਾਉਣ ਤੱਕ ਤੁਹਾਡੇ?
ਉਹਨਾਂ ਨੇ ਬਈ ਮੇਰੇ ਜਦੋਂ ਮੈਂ ਘਰ ਕੋਲੇ ਪਹੁੰਚਿਆ, ਮੇਰੇ ਮਗਰ ਆ ਗਏ, ਨਾਲ ਪਿਛਲੇ ਪਾਸੇ ਘਰ ਸੀ, ਮੇਰੇ ਮਗਰ ਆ ਗਏ, ਥੱਲੋਂ ਇੱਟ ਚੱਕ ਕੇ ਉਹਨਾਂ ਨੇ ਮੇਰੇ ਸਿਰ ਤੇ ਮਾਰੀ, ਠੀਕ ਆ। ਮੇਰੇ ਰਿਵਾਲਵਰ ਪਾਇਆ ਸੀਗਾ ਤੇ ਮੈਂ ਆਪਦੇ ਸੈਲਫ ਡਿਫੈਂਸ 'ਚ ਮੈਂ ਉਹ ਉਹ ਕਰਨ ਲੱਗੇ ਜਾਂ, ਠੀਕ ਆ। ਤੇ ਉਹਨਾਂ ਨੇ ਉਹ ਫੜ ਫੜ ਕੇ ਹੱਥ, ਠੀਕ ਆ, ਮੇਰੇ ਮਾਰਨ ਲੱਗੇ, ਮੈਂ ਥੱਲੇ ਸੱਟ ਲਿਆ ਉਹਨਾਂ ਨੇ, ਦੋ ਵਾਰੀ ਹੋਰ ਇੱਟਾਂ ਮਾਰੀਆਂ ਮੇਰੇ ਉਹਨੇ ਕਰਕੇ, ਠੀਕ ਹੈ ਜੀ। ਉਦੋਂ ਬਾਅਦ ਹੀ ਮੈਨੂੰ ਪਤਾ। ਤੇ ਦੂਜਾ ਮੁੰਡਾ ਮੈਨੂੰ ਸੱਟ ਕੇ ਕਹਿ ਰਿਹਾ ਸੀ, ਕਹਿੰਦਾ ਇਹਦੇ ਮਾਰ ਮਾਰ ਕੁਛ, ਇਹਦੇ ਮਤਲਬ ਮਾਰ ਇਹਨੂੰ, ਜਿਵੇਂ ਮ- ਮਾਰਨ ਨੂੰ ਹੀ ਆਏ ਹੁੰਦੇ, ਜਿਵੇਂ ਜੋ ਵੀ ਹੈ, ਜੋ ਵੀ ਸੀ ਸੈਲਫ ਡਿਫੈਂਸ ਕੀਤਾ ਜੀ ਮੈਂ ਤਾਂ।
ਪਰ ਉਹਨਾਂ ਦਾ ਤਾਂ ਇਹ ਕਹਿਣਾ ਕਿ ਅਸੀਂ ਉਹਨਾਂ ਨੂੰ ਘਰ ਛੱਡਣ ਗਏ ਸੀ ਤਾਂ ਇਹਨਾਂ ਨੇ ਇੱਕਦਮ ਸਾਨੂੰ ਕਿਹਾ ਕਿ ਮੁੰਡੇ ਸ਼ਰਾਬੀ ਹੈ, ਉਹਦੀ ਸ਼ਰਾਬ ਦੇ ਨਸ਼ੇ ਵਿੱਚ ਕੀਤੀ ਗੋਲੀ ਚਲਾਈ ਹੈ।
ਸ਼ਰਾਬ ਪੀਤੀ ਸੀ ਰਾਤ ਤੁਹਾਡੀ?
ਮੇਰੇ ਸਿਰ ਹਾਂਜੀ, ਨਹੀਂ, ਇੰਨੀ ਨਹੀਂ ਸੀਗੀ ਜੀ।
ਸ਼ਰਾਬੀ ਸੀ ਰਾਤ ਤੁਸੀਂ?
ਹਾਂਜੀ।
ਘਰੇ ਛੱਡਣ ਨੂੰ ਮੇਰਾ ਤਾਂ ਨਾਲ ਹੀ ਘਰ ਆ ਜੀ, ਉਹ ਤੋਂ ਛੱਡਣ ਦੀ ਕੋਈ ਗੱਲ ਹੀ ਨਹੀਂ ਸੀਗੀ। ਪਿਛਲੀ ਗਲੀ 'ਚ ਮੇਰਾ ਘਰ ਆ ਜਿੱਥੇ ਸੀਗੇ, ਉਹ ਤੋਂ ਛੱਡਣ ਨੂੰ ਤਾਂ ਇਹਦੀ ਕੋਈ ਗੱਲ ਨਹੀਂ ਹੁੰਦੀ ਵੀ ਛੱਡਣ ਗਏ ਸੀ ਜਾਂ ਕੁਝ ਵੀ ਸੀ। ਤੇ ਛੱਡਣ ਗਏ ਸੀ, ਫਿਰ ਇੱਟ ਮਾਰਨ ਦਾ ਕੀ ਮਤਲਬ ਸੀ ਮੇਰੇ? ਆਹ ਗੱਲ ਹੈ ਜੀ। ਮੈਂ ਦਰਵਾਜ਼ੇ ਵੀ ਖੜਕਾਏ, ਗੁਆਂਢੀਆਂ ਦੇ ਦਰਵਾਜ਼ੇ ਖੜਕਾਏ ਇਹਨਾਂ ਨੇ, ਉਹਨਾਂ ਨੂੰ ਵੀ ਗਾਲਾਂ ਕੱਢੀਆਂ।
ਤੁਹਾਡੀ ਦੁਸ਼ਮਣੀ ਤੁਹਾਡੀ ਦੁਸ਼ਮਣੀ ਕਿਹੜੀ ਗੱਲੋਂ ਸੀ, ਕਿਸ ਗੱਲ?
ਕੋਈ ਕੋਈ ਦੁਸ਼ਮਣੀ ਕੋਈ ਨਹੀਂ ਸੀ, ਕੋਈ ਗੱਲ ਹੀ ਨਹੀਂ ਸੀ।
ਅੱਛਾ, ਤੁਹਾਡਾ ਦੋਸਤ ਸੀ, ਉਹਦੀ ਮੌਤ ਹੋ ਗਈ ਹੈ, ਕੋਈ ਪਛਤਾਵਾ ਹੈ ਤੁਹਾਨੂੰ ਤੁਹਾਡੇ ਦੋਸਤ ਦੀ?
ਕਿਹਦੀ ਮੌਤ ਹੋ ਗਈ ਜੀ? ਨਹੀਂ ਨਹੀਂ, ਮੈਨੂੰ ਨਹੀਂ ਪਤਾ ਜੀ, ਮੈਨੂੰ ਨਹੀਂ ਪਤਾ ਬਈ।
ਰਾਜਵਿੰਦਰ।
ਨਹੀਂ, ਫਾਇਰਿੰਗ ਤੁਸੀਂ ਕੀਤੀ ਨਾ, ਫਾਇਰਿੰਗ ਤੋਂ ਬਾਅਦ ਹੀ ਮੌਤ ਹੋਈ ਉਹਦੀ।
ਨਹੀਂ, ਮੇਰੇ ਧਿਆਨ ਚ ਨਹੀਂ ਕੁਛ ਵੀ।
ਬੀਤੀ ਰਾਤ ਰਾਜਵਿੰਦਰ ਸਿੰਘ ਰਾਜੂ ਪੁੱਤਰ ਹਰਕੀਰਤਨ ਸਿੰਘ, ਜੋ ਫੇਸ ਵਨ ਚ ਰਹਿੰਦਾ ਹੈ, ਆਪਣੇ ਘਰੋਂ ਰਾਤ ਆਇਆ ਸੀ। ਇਹ ਇਹ ਘਰੋਂ ਇਹ ਦੱਸ ਕੇ ਆਇਆ ਸੀ, ਮੈਂ ਵਿਕਟੋਰੀਆ ਸਰਵਿਸ ਤੇ ਚੱਲਿਆ। ਜਦੋਂ ਇਹ ਬੀਤੀ ਰਾਤ ਘਰੇ ਵਾਪਸ ਨਾ ਆਇਆ ਤਾਂ ਇਹਦਾ ਫਾਦਰ ਹਰਕੀਰਤ ਸਿੰਘ ਇਹਨੂੰ ਲੱਭਣ ਵਾਸਤੇ ਗਿਆ, ਉੱਥੇ ਨਾ ਮਿ- ਉੱਥੇ ਨਾ ਮਿਲਿਆ। ਉੱਥੇ ਸਰਵਿਸ ਸਟੇਸ਼ਨ ਨੂੰ ਇੰਦਰਜੀਤ ਸਿੰਘ ਦਾ ਨਾਮ ਦਾ ਇੱਕ ਵਿਅਕਤੀ ਮਿਲਿਆ, ਜਿਹਨੇ ਦੱਸਿਆ ਵੀ ਹਰਵਿੰਦਰ ਰਾਜਵਿੰਦਰ ਸਿੰਘ ਤੇ ਆਪਣਾ ਦੂਜਾ ਜਸ ਜਸਕਰਨ ਸਿੰਘ ਤੇ ਮੁੰਡਾ ਅੱਗੇ ਜਿਹੜਾ ਰਵੀ ਆਪਣਾ ਮੁਲਜ਼ਮ ਹੈ, ਵੀ ਉਹ ਤਿੰਨੇ ਤਿੰਨੇ ਜਾਣੇ ਵੀ ਉਹਦੇ ਉਹਦੇ ਘਰੇ ਘਰੇ ਗਏ ਆ, ਛੱਡਣ ਵਾਸਤੇ ਗਏ ਆ। ਜਦੋਂ ਉਹ ਘਰ ਕੋਲ ਪਹੁੰਚਿਆ ਤਾਂ ਉਹ ਆਪਣੇ ਫਾਇਰ ਨਾਲ, ਰਿਵਾਲਵਰ ਨਾਲ ਦੇ ਉੱਤੇ ਫਾਇਰ ਕਰ ਰਿਹਾ ਸੀਗਾ।
ਗਗਨ।
ਗਗਨ ਗਗਨ ਇਸ ਦੇ ਉੱਤੇ ਫਾਇਰ ਕਰ ਰਿਹਾ ਸੀਗਾ। ਤਾਂ ਫਾਇਰ ਕਰਨ ਤੋਂ ਬਾਅਦ ਉਹਨੇ ਇੱਕ ਫਾਇਰ ਇਹਦੇ ਮਾਰਿਆ, ਆਪਣੇ ਮਾਰਿਆ, ਆਪਣੇ ਰਾਜਵਿੰਦਰ ਦੇ ਮਾਰਿਆ, ਤਿੰਨ ਫਾਇਰ ਮਾਰੇ ਉਹਨੇ ਜਸਕਰਨ ਦੇ ਮਾਰੇ। ਤਿੰਨ ਫਾਇਰ ਕਰਨ ਤੋਂ ਬਾਅਦ ਇਹਨਾਂ ਦੇ ਉੱਥੋਂ ਉਹਨਾਂ ਨੂੰ ਉੱਥੋਂ ਬੰਦ ਮੌਕੇ ਤੇ ਉੱਥੋਂ ਬੰਦਾ ਚਲਾ ਗਿਆ ਤੇ ਇਹਨਾਂ ਨੂੰ ਸਵਾਰੀਆਂ ਤੇ ਕਰਕੇ ਹਸਪਤਾਲ ਲਏ।
ਕੀ ਕਾਰਨ ਕੀ ਰਿਹਾ ਜੀ ਲੜਾਈ ਦਾ?
ਲੜਾਈ ਦਾ ਕਾਰਨ ਆਪਸੀ ਇਹਨਾਂ ਦਾ ਬੈ ਕੇ ਗਲ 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 ਗਲੋਚ ਆਈ, ਸ਼ਰਾਬ ਪੀਤੀ, ਸ਼ਰਾਬ ਪੀਤੀ, ਗਲ ਗਲੋਚ ਆਈ, ਗਲ ਗਲ ਗਲੋਚ ਆਈ।
ਸ਼ਰਾਬ ਸ਼ਰੂਬ ਵੀ ਇਕੱਠੇ ਪੀਤੀ ਸੀ? ਤੇ ਦੋਸਤ ਵੀ ਹੈ ਜੀ ਆਪਸ ਦੇ ਵਿੱਚ?
ਦੋਸਤ ਪਹਿਲਾਂ ਸੀਗੇ, ਹੁਣ ਨਹੀਂ ਦੋਸਤ ਪਹਿਲਾਂ ਸੀਗੇ ਬਿਲਕੁਲ।
ਇਹ ਸਰ ਪਿਸਟਲ ਸੀ, ਉਹ ਲਾਇਸੈਂਸੀ ਇਹਦਾ?
ਲਾਇਸੈਂਸ ਪੁੱਛ ਲਿਆ, ਲਾਇਸੈਂਸ ਹੈ ਜੀ।
ਸਰ, ਹੁਣ ਕੀ ਕਾਰਵਾਈ, ਪੁਲਿਸ ਨੇ ਕੋਈ ਅਰੈਸਟ ਕਰ ਲਿਆ?
ਅਸੀਂ ਮੁਕੱਦਮਾ ਨੰਬਰ ਪੰਜਾਹ ਦਰਜ ਕਰ ਲਿਆ ਜੀ ਤੇ ਤਫਤੀਸ਼ ਜਾਰੀ ਹੈ,
ਅਰੈਸਟ ਹੋਈ ਹੈ ਕੋਈ?
ਅਰੈਸਟ ਕਰ ਰਹੇ ਹਾਂ।
ਪੰਜਾਬ ਦੀ ਹਰ ਤਾਜ਼ਾ ਖਬਰ ਦੇ ਲਈ latest punjabi news ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।